ਅਮਰੀਕਾ ਤੋਂ ਦੋ ਵੱਡੀਆਂ ਅਪਡੇਟਾਂ ਆ ਰਹੀਆਂ। ਟਰੰਪ ਨੇ ਫਿਰ ਤੋਂ ਦੋ ਵੱਡੇ ਫੈਸਲੇ ਕੀਤੇ ਆ, ਦੋ ਧਮਾਕੇ ਕਰਤੇ ਤੇ ਦੋਨੋਂ ਹੀ ਤੁਹਾਡੇ ਲਈ ਬਹੁਤ ਹੀ ਜਾਣਨੇ ਜ਼ਰੂਰੀ ਆ। ਇੱਕ ਧਮਾਕਾ ਤਾਂ ਵੀਜ਼ੇ ਨੂੰ ਲੈ ਕੇ ਕਰਤਾ, ਜਿਨ੍ਹਾਂ ਦੇ ਟੂਰਿਸਟ ਵੀਜ਼ੇ ਸੀਗੇ ਉਹਨਾਂ ਦੇ ਲਈ ਨਵੇਂ ਨਿਯਮ ਕਾਨੂੰਨ ਬਣਾ ਦਿੱਤੇ ਆ। ਜਿਨ੍ਹਾਂ ਲਈ ਔਨ ਅਰਾਈਵਲ ਵੀਜ਼ੇ ਵੀ ਸੀਗੇ, 90 ਦਿਨਾਂ ਦੀ ਐਂਟਰੀ ਸੀਗੀ, ਤੇ ਉਹਨਾਂ ਲਈ ਵੀ ਹੁਣ ਈਜ਼ੀ ਨਹੀਂ ਰਿਹਾ ਕਿ ਉਹ ਅਮਰੀਕਾ ਦੇ ਵਿੱਚ ਈਜ਼ੀਲੀ ਆ ਸਕਦੇ ਆ। ਤੇ ਦੂਜਾ ਇਹ ਆ ਕਿ ਜਿਹੜਾ Trump Gold Card ਆ, ਉਹਦਾ ਪੋਰਟਲ ਵੀ ਇਹਨਾਂ ਨੇ ਓਪਨ ਕਰਤਾ। ਉਹਦੀਆਂ ਕੀ ਕੀ ਸ਼ਰਤਾਂ, ਕਿੰਨੀ ਫੀਸ ਹੋਏਗੀ? $15,000 ਫੀਸ ਆ ਉਹਦੀ, ਜਿਹੜੀ ਕਿ ਨਾਨ ਰਿਫੰਡੇਬਲ ਆ। ਔਰ ਉਸ ਤੋਂ ਬਾਅਦ ਅਗਰ ਤੁਹਾਡਾ ਨਿਕਲ ਗਿਆ ਕੂਪਨ ਜਾਂ ਤੁਹਾਡੀ ਵਾਰੀ ਆ ਗਈ, ਤਾਂ ਉਸ ਤੋਂ ਬਾਅਦ 1 ਮਿਲੀਅਨ ਤੁਹਾਨੂੰ ਡਾਲਰ ਪੇ ਕਰਨਾ ਹੋਏਗਾ ਤੇ ਉਹ ਇੱਕ ਗਿਫਟ ਹੋਏਗਾ ਜਿਹੜਾ ਤੁਸੀਂ ਸਰਕਾਰ ਨੂੰ ਦੇਣਾ। ਇਹਦੇ ਬਾਰੇ ਪੂਰੀ ਬਰੀਕੀ ਦੇ ਨਾਲ ਗੱਲ ਕਰਦੇ ਆ ਕਿ ਕੀ ਕੀ ਫਾਇਦੇ ਹੋਣਗੇ, ਕੀ ਕੀ ਨੁਕਸਾਨ ਹੋਣਗੇ। ਸੋ ਅਗਰ ਤੁਸੀਂ ਚੈਨਲ ਤੇ ਨਵੇਂ ਆ, ਸੋ ਪਲੀਜ਼ ਚੈਨਲ ਨੂੰ ਵੀ ਜਰੂਰ ਸਬਸਕ੍ਰਾਈਬ ਕਰ ਲਿਓ ਨਵੀਂ ਨਵੀਂ ਅਪਡੇਟ ਦੇ ਲਈ। ਸੋ ਸਭ ਤੋਂ ਪਹਿਲਾਂ ਤਾਂ ਆਪਾਂ ਜਿਹੜਾ ਨਵਾਂ ਇਹਨਾਂ ਨੇ ਲਾਅ ਲੈ ਕੇ ਆਂਦਾ ਵਿਜ਼ਟਰ ਵੀਜ਼ੇ ਵਾਲਿਆਂ ਲਈ, ਕਿਉਂਕਿ ਬਹੁਤ ਕੰਟਰੀਆਂ ਨੂੰ ਇੱਥੇ ਔਨ ਅਰਾਈਵਲ ਵੀਜ਼ਾ ਹੈਗਾ, ਔਨ ਅਰਾਈਵਲ ਅਮਰੀਕਾ ਦੇ ਵਿੱਚ ਆ ਸਕਦੇ ਆ। ਸੋ ਉਹਨਾਂ ਦੇ ਲਈ ਵੀ ਬਹੁਤ ਐਦਾਂ ਦੀਆਂ ਯੂਰਪ ਦੀਆਂ ਕੰਟਰੀਆਂ, ਆਸਟ੍ਰੇਲੀਆ, ਉਹਨਾਂ ਲਈ ਵੀ ਇਹ ਪ੍ਰੋਬਲਮ ਖੜੀ ਕਰਤੀ ਆ ਕਿ ਹੁਣ ਤੁਹਾਡੇ ਤੋਂ ਇਹ 5 ਸਾਲ ਦਾ ਤੁਹਾਡਾ ਜਿਹੜਾ ਸੋਸ਼ਲ ਮੀਡੀਆ ਅਕਾਊਂਟ ਆ ਤੁਹਾਡਾ, ਉਹਦਾ ਰਿਕਾਰਡ ਮੰਗ ਸਕਦੇ ਆ। ਬਹੁਤ ਹੀ ਵੱਡੀ ਅਪਡੇਟ ਆ ਕਿ ਜਿਨ੍ਹਾਂ ਨੇ ਇੱਥੇ ਆਣਾ ਸੀਗਾ, ਪਹਿਲਾਂ ਤਾਂ ਈਜ਼ੀਲੀ ਆ ਜਾਂਦੇ ਸੀ, ਕੋਈ ਪ੍ਰੋਬਲਮ ਨਹੀਂ ਸੀ ਆਉਂਦੀ, ਤੇ ਹੁਣ ਉਹਨਾਂ ਲਈ ਕਠਿਨਾਈਆਂ ਦਿਨ ਪਰ ਦਿਨ ਵੱਧਦੀਆਂ ਜਾ ਰਹੀਆਂ ਕਿ ਹੁਣ ਤੁਸੀਂ ਅਗਰ ਆ ਰਹੇ ਆ ਅਮਰੀਕਾ ਦੇ ਵਿੱਚ, ਤੁਹਾਡੇ ਕੋਲੋਂ ਇਮੀਗ੍ਰੇਸ਼ਨ ਆਫੀਸਰ ਪੁੱਛ ਸਕਦੇ ਆ, ਤੁਹਾਡੇ ਕੋਲੋਂ ਉਹ ਮੰਗ ਸਕਦੇ ਆ ਡਾਟਾ ਤੁਹਾਡਾ ਕਿ ਤੁਸੀਂ ਸੋਸ਼ਲ ਮੀਡੀਆ ਤੇ ਕਿਸ ਤਰ੍ਹਾਂ ਦੀਆਂ ਪੋਸਟਾਂ, ਕੀ ਤੁਹਾਡਾ ਉੱਥੇ ਸਟੈਂਡ ਕਰਦੇ ਆ ਤੁਸੀਂ ਸੋਸ਼ਲ ਮੀਡੀਆ ਦੇ ਉੱਪਰ। ਸੋ ਇਹ ਇੱਕ ਆਪਣੇ ਆਪ ਦੇ ਵਿੱਚ ਇੱਕ ਨਵਾਂ ਕਾਨੂੰਨ ਆ, ਨਵਾਂ ਇੱਕ ਤਰੀਕਾ ਕਿ ਕਿਸ ਤਰ੍ਹਾਂ ਸਖਤੀ ਕੀਤੀ ਜਾਣੀ ਚਾਹੀਦੀ ਹੈ, ਕਿਸ ਤਰ੍ਹਾਂ ਰੋਕਿਆ ਜਾਣਾ ਚਾਹੀਦਾ, ਕਿਸ ਤਰ੍ਹਾਂ ਘਟਾਇਆ ਜਾਣਾ ਚਾਹੀਦਾ। ਸੋ ਇਹਦੇ ਲਈ ਤੁਹਾਨੂੰ ਪਤਾ ਹੀ ਆ, ਬਹੁਤ ਲੋਕਾਂ ਨੇ ਆਲਰੇਡੀ ਸੋਸ਼ਲ ਮੀਡੀਆ ਦੇ ਉੱਪਰ ਕੀ ਕੀ ਕੁਝ ਅਪਲੋਡ ਕੀਤਾ ਹੁੰਦਾ। ਸੋ ਇਹ ਇੱਕ ਵੱਡੀ ਅਪਡੇਟ ਆ, ਜਿਹੜੇ ਵਿਜ਼ਟਰ ਵੀਜ਼ੇ ਤੇ ਯਾਰ 90 ਦਿਨਾਂ ਦੀ ਐਂਟਰੀ ਹੁੰਦੀ ਸੀ, ਉਹਨਾਂ ਲਈ ਇਹ ਨਵਾਂ ਕਾਨੂੰਨ ਆ। ਤੇ ਦੂਜਾ ਤੁਹਾਨੂੰ ਪਤਾ ਹੀ ਆ ਇਸ ਟਾਈਮ ਦੇ ਉੱਤੇ ਕੀ ਹਾਲਾਤ ਬਣੇ ਹੋਏ ਆ ਅਮਰੀਕਾ ਦੇ ਵਿੱਚ, ਹਰ ਕਿਸੇ ਨੂੰ ਚੱਕਿਆ ਜਾ ਰਿਹਾ, ਡਿਟੇਨ ਕੀਤਾ ਜਾ ਰਿਹਾ, ਆਈਸ ਦੀ ਰੇਡ ਹਰ ਇੱਕ ਪਾਸੇ ਡਬਲ ਟ੍ਰਿਪਲ ਹੋਈ ਪਈ ਆ, ਬਹੁਤ ਜ਼ਿਆਦਾ ਸਖਤਾਈਆਂ ਹੋ ਰਹੀਆਂ। ਤੇ ਉਹਦੇ ਵਿੱਚ ਇੱਕ ਟਰੰਪ ਨੇ ਇੱਕ ਆਪਣਾ ਗੋਲਡ ਕਾਰਡ ਲਾਂਚ ਕੀਤਾ, ਜਿਹਦਾ ਕਿ ਪੋਰਟਲ ਵੀ ਓਪਨ ਹੋ ਗਿਆ। ਇਹਦੇ ਵਿੱਚ ਕੀ ਹੋਏਗਾ? ਇਹਦੇ ਵਿੱਚ ਤੁਹਾਡੀ $15,000 ਫੀਸ ਹੋਏਗੀ ਜਿਹੜੀ ਤੁਹਾਨੂੰ ਪੇ ਕਰਨੀ ਆ, ਨਾਨ ਰਿਫੰਡੇਬਲ ਆ ਕਿ ਤੁਸੀਂ ਇਹ ਕਰੋਗੇ। ਉਸ ਤੋਂ ਬਾਅਦ ਅਗਰ ਤੁਹਾਡਾ ਨੰਬਰ ਲੱਗਦਾ, ਤੁਹਾਡਾ ਆਉਂਦਾ, ਫਿਰ ਉਸ ਤੋਂ ਬਾਅਦ ਤੁਹਾਨੂੰ 1 ਮਿਲੀਅਨ ਪੇ ਕਰਨਾ ਹੋਏਗਾ ਗਿਫਟ ਦੇ ਤੌਰ ਤੇ, ਉਹ ਵੀ ਨਾਨ ਰਿਫੰਡੇਬਲ, ਉਹ ਵੀ ਵਾਪਸ ਨਹੀਂ ਆਉਣਾ, ਤੁਸੀਂ ਆਪਣੇ ਵੱਲੋਂ ਸਰਕਾਰ ਨੂੰ ਗਿਫਟ ਕਰਨਾ। ਸੋ ਉਹਦੇ ਵਿੱਚ ਤੁਹਾਨੂੰ ਫਿਰ ਗੋਲਡ ਕਾਰਡ ਮਿਲੇਗਾ ਇੱਥੋਂ ਦਾ, ਜਿਹਦੇ ਵਿੱਚ PR ਵੀ ਹੋਏਗੀ, ਨਾਗਰਿਕਤਾ ਤੁਹਾਨੂੰ ਗ੍ਰੀਨ ਕਾਰਡ ਤੱਕ ਬਾਅਦ ਚ ਉਹ ਵੀ ਸੁਵਿਧਾ ਮਿਲੇਗੀ। ਪਰ ਅਗਰ ਤੁਸੀਂ 15,000 ਪੇ ਕਰ ਰਹੇ ਆ, ਤੁਹਾਡਾ ਸਾਰਾ ਰੈਕਡ ਚੈੱਕ ਕੀਤਾ ਜਾਏਗਾ, ਤੁਹਾਡੀ ਪੂਰੀ ਡਿਟੇਲ ਚੈੱਕ ਕੀਤੀ ਜਾਏਗੀ, ਤੁਹਾਡਾ ਇਹ ਵੀ ਇੱਥੋਂ ਤੱਕ ਵੀ ਚੈੱਕ ਕੀਤਾ ਜਾਏਗਾ, ਇਹ ਪੈਸਾ ਆਇਆ ਕਿੱਥੋਂ, ਇੱਕ ਨੰਬਰ ਦਾ ਬਲੈਕ ਮਨੀ ਤਾਂ ਨਹੀਂ, ਕੋਈ ਦੋ ਨੰਬਰੀ ਆ ਕੇ ਇੱਥੇ ਸਾਡਾ ਗੋਲਡ ਕਾਰਡ ਤਾਂ ਨਹੀਂ ਲੈ ਜਾਏਗਾ। ਸੋ ਤੁਹਾਡੀ ਬਰੀਕੀ ਦੇ ਨਾਲ ਤੁਹਾਡਾ ਪਿਛਲੀ ਜਿਹੜੀ ਤੁਹਾਡੀ ਕੰਟਰੀ ਆ, ਉੱਥੋਂ ਦਾ ਤੁਹਾਡਾ ਇੱਕ ਇੱਕ ਤੁਹਾਡਾ ਰਿਕਾਰਡ ਚੈੱਕ ਕੀਤਾ ਜਾਏਗਾ, ਕੋਈ ਕ੍ਰਿਮੀਨਲ ਰਿਕਾਰਡ, ਹਰ ਇੱਕ ਪਾਸੇ ਤੁਹਾਡੀ ਇਨਕੁਆਇਰੀ ਹੋਏਗੀ। ਉਸ ਤੋਂ ਬਾਅਦ ਅਗਰ ਤੁਹਾਡਾ ਨੰਬਰ ਲੱਗ ਜਾਂਦਾ ਤਾਂ ਤੁਹਾਨੂੰ ਇਹ ਗੋਲਡ ਕਾਰਡ ਮਿਲੇਗਾ। ਹੁਣ ਬਹੁਤ ਲੋਕਾਂ ਦੀ ਇਹ ਰੁਝਾਨ ਹੋਏਗਾ ਕਿ ਇਹ ਗੋਲਡ ਕਾਰਡ ਲੈ ਲਈਏ, ਪਰ ਤੁਸੀਂ ਸੋਚੋ ਕਿ $15,000 ਦਾ ਤੁਸੀਂ ਦੇਣਾ ਜਿਹੜਾ ਨਾਨ ਰਿਫੰਡੇਬਲ, ਉਹਦੇ ਵਿੱਚ ਤੁਸੀਂ ਸ਼ੋਰ ਨਹੀਂ ਹੈਗੇ ਕਿ ਤੁਹਾਨੂੰ ਮਿਲਣਾ ਹੀ ਮਿਲਣਾ। ਸੋ ਤੁਹਾਨੂੰ $15,000 ਦਾਅ ਤੇ ਲਾਉਣਾ ਪੈਣਾ, ਜੂਆ ਖੇਲਣਾ ਪੈਣਾ ਇੱਕ ਤਰ੍ਹਾਂ ਦਾ ਗੋਲਡ ਕਾਰਡ ਲੈਣ ਦੇ ਲਈ। ਸੋ ਇਹਦੇ ਵਿੱਚ ਲੋਕਾਂ ਦਾ ਰੁਝਾਨ ਆਉਣ ਵਾਲੇ ਦਿਨਾਂ 'ਚ ਪਤਾ ਲੱਗ ਜਾਏਗਾ ਕਿੰਨਾ ਕੁ ਹੈ, ਕਿੰਨਾ ਕੁ ਨਹੀਂ। ਪਰ ਇਹਨਾਂ ਨੇ ਇਹ ਇੱਕ ਅੰਕੜਾ ਸ਼ੋਅ ਕੀਤਾ ਕਿ ਅਸੀਂ 80,000 ਲੋਕਾਂ ਨੂੰ ਇਹ ਗੋਲਡ ਕਾਰਡ ਵੰਡਣ ਜਾ ਰਹੇ ਆ, ਜਿਹੜਾ ਟਰੰਪ ਦੇ ਨਾਂ ਤੇ ਆ। ਸੋ ਦੇਖਣ ਵਾਲੀ ਗੱਲ ਹੋਏਗੀ ਕਿ ਕੀ ਇਹ ਬਹੁਤ ਜਲਦ ਪੂਰਾ ਹੋ ਜਾਂਦਾ, ਕਿ ਲੋਕਾਂ ਦੀ ਭਰਪਾਰ ਇਹਦੇ ਵਿੱਚ ਜ਼ਿਆਦਾ ਇਨਵੈਸਟ ਕਰਨ ਦੀ ਰਹੇਗੀ। ਕਿ ਉਹਨਾਂ ਨੇ ਇਹ ਨਾਲ ਇਹ ਵੀ ਕਿਹਾ ਕਿ ਅਗਰ ਇਹ ਜਲਦੀ ਹੀ ਅੰਕੜਾ ਪੂਰਾ ਹੋ ਜਾਂਦਾ ਤਾਂ ਅਸੀਂ ਇਹਦੇ ਵਿੱਚ ਵਧਾ ਘਟਾ ਵੀ ਸਕਦੇ ਆ, ਤਾਂ ਇਹਦੇ ਵਿੱਚ ਉਹ ਵਧਾਉਣਗੇ ਵੀ, ਘਟਾਉਣਗੇ ਵੀ ਗੋਲਡ ਕਾਰਡ ਨੂੰ। ਸੋ ਦੇਖਣ ਵਾਲੀ ਹੁਣ ਗੱਲ ਇਹ ਹੋਏਗੀ ਕਿ ਕਿੰਨੇ ਕੁ ਲੋਕ ਆਪਣਾ ਪੈਸਾ ਇਨਵੈਸਟ ਕਰਦੇ ਆ ਅਮਰੀਕਾ ਦਾ ਗੋਲਡ ਕਾਰਡ ਲੈਣ ਦੇ ਲਈ। $1 ਮਿਲੀਅਨ, ਸੋ ਬਹੁਤ ਜ਼ਿਆਦਾ ਹੁੰਦੀ ਹੈ ਇੰਡੀਆ ਦੇ ਹਿਸਾਬ ਨਾਲ। ਤੁਸੀਂ ਦੇਖ ਲਓ, ਕੈਲਕੂਲੇਟ ਕਰਕੇ ਕਮੈਂਟਾਂ ਦੇ ਵਿੱਚ ਦੱਸਿਓ ਕਿੰਨੇ ਪੈਸੇ ਬਣਦੇ ਆ, ਕਿੰਨੇ ਪੈਸਿਆਂ 'ਚ ਤੁਹਾਨੂੰ ਇੰਡੀਆ ਦੇ ਕਿੰਨੇ ਕਰੋੜ ਦੇ ਵਿੱਚ ਤੁਹਾਨੂੰ ਗੋਲਡ ਕਾਰਡ ਮਿਲੇਗਾ। ਔਰ ਇਸ ਟਾਈਮ ਦੇ ਉੱਤੇ ਬਹੁਤ ਲੋਕਾਂ ਦੀ ਇਹ ਚਾਹਤ ਵੀ ਆ ਕਿ ਅਸੀਂ ਅਮਰੀਕਾ ਦੇ ਵਿੱਚ ਰਹਿ ਸਕੀਏ, ਪਰ ਜਿਹੜੀ ਇਹ ਗੋਲਡ ਕਾਰਡ ਦੀ ਕੀਮਤ ਰੱਖੀ ਗਈ ਹੈ ਨਾ, ਇਹ ਬਹੁਤ ਜ਼ਿਆਦਾ। ਔਰ ਜਿਹੜੀ ਇਸ ਤੋਂ ਵੀ ਪਹਿਲਾਂ ਜਿਹੜਾ ਪਹਿਲਾ ਸਟੈਪ ਆ ਨਾ 15,000 ਵਾਲਾ, ਉਹ ਲੋਕਾਂ ਨੂੰ ਬਹੁਤ ਚੁਭਣਾ ਕਿ ਉਹ ਨਾਨ ਰਿਫੰਡੇਬਲ ਆ, ਕਿ ਉਹ $15,000 ਤੁਸੀਂ ਲਾਉਣਾ ਹੈ, ਜੂਆ ਖੇਲਣਾ ਇੱਕ ਤਰ੍ਹਾਂ ਦਾ ਅਮਰੀਕਾ ਦੇ ਵਿੱਚ ਰਹਿਣ ਦਾ। ਔਰ ਇਹ ਵੀ ਨਹੀਂ ਕਿ ਉਹ ਸਿਰਫ ਇੱਕ ਲੋਟਰੀ ਸਿਰਫ $15,000 ਤੇ ਹੀ ਆ ਕੇ ਰੁਕ ਜਾਣੀ, ਉਸ ਤੋਂ ਬਾਅਦ ਤੁਹਾਨੂੰ $1 ਮਿਲੀਅਨ ਵੀ ਦੇਣਾ ਪੈਣਾ। ਉਹ ਸਭ ਤੋਂ ਵੱਡੀ ਅਗਲੀ ਗੱਲਬਾਤ ਆ। ਬਾਕੀ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਇਹਦੇ ਬਾਰੇ ਤੁਹਾਡਾ ਕੀ ਕਹਿਣਾ, ਕੀ ਤੁਹਾਡੀ ਰਾਏ ਆ। ਤੇ ਨਵੀਂ ਨਵੀਂ ਅਪਡੇਟ ਦੇ ਲਈ ਤੁਸੀਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਕਮੈਂਟ ਕਰਨਾ ਨਾ ਭੁੱਲਿਓ ਔਰ ਵੀਡੀਓ ਨੂੰ ਲਾਈਕ ਤੇ ਸ਼ੇਅਰ ਜਰੂਰ ਕਰ ਦਿਓ ਤਾਂ ਕਿ ਇਹ ਇਨਫੋਰਮੇਸ਼ਨ ਹਰ ਇੱਕ ਤੱਕ ਪਹੁੰਚ ਸਕੇ। Thank you.